ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵੀਡੀਓ ਵੈਸੇ ਆਪਾਂ ਪਹਿਲਾਂ ਤੁਹਾਨੂੰ ਕਾਫੀ ਦਿਖਾਈਆਂ ਨੇ, ਇਸ ਘਰੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਵਾਲੀ ਜਿਹੜੀ ਇਹ ਵੀਡੀਓ ਦੋਸਤੋ ਇੱਕ ਵੱਖਰੀ ਆ, ਵਿਲੱਖਣ ਆ। ਉਹ ਤਾਂ ਹੈ ਦੋਸਤੋ ਵੀ ਇੱਕ ਨੀਲੀ ਦੀ ਇੱਕ ਤੁਹਾਨੂੰ ਮੱਝ ਦਿਖਾਉਣੀ ਆ, ਬਹੁਤ ਜ਼ਿਆਦਾ ਖੂਬਸੂਰਤ ਕੁਆਲਿਟੀ ਦੀ ਇੱਕ ਮੱਝ ਦਿਖਾਵਾਂਗੇ। ਸੋ ਜਿਹੜੇ ਸੱਜਣ ਦੋਸਤੋ ਕੋਈ ਦੋ ਚਾਰ ਪਸ਼ੂ ਰੱਖਣ ਦੀ ਸੋਚ ਰਹੇ ਜੇ, ਠੀਕ ਹੈ ਜੀ, ਇੱਕ niliravi ਦੀ ਮੱਝ ਤੁਹਾਨੂੰ ਦਿਖਾਵਾਂਗੇ। ਇੱਕੋ ਇੱਕ ਮੱਝ ਤੁਸੀਂ ਲੈ ਜਾਂਦੇ ਹੋ ਦੋਸਤੋ ਤੇ ਬਹੁਤ ਖੂਬਸੂਰਤ ਕੁਆਲਿਟੀ ਹੈ, ਮਿਲਕਿੰਗ ਵਾਲੇ ਪੱਖ ਤੋਂ ਵੀ ਚੰਗੀ ਰਹੂਗੀ। ਡਿਟੇਲ ਆਪਾਂ ਪੂਰੀ ਸਾਂਝੀ ਕਰ ਦਿਆਂਗੇ ਇਸ ਮੱਝ ਦੀ। ਸੋ ਵੇਖਣ ਵਾਲੀ ਚੀਜ਼ ਆ ਦੋਸਤੋ, ਆਕਰਸ਼ਕ ਆ, ਪੂਰੀ ਦਿਲਚਸਪ ਚੀਜ਼ ਵਿਖਾਵਾਂਗੇ ਤੁਹਾਨੂੰ ਅੱਜ ਨੀਲੀ ਦੀ ਇਹ ਬਰੀਡ ਦੇ ਵਿੱਚ ਦੋਸਤੋ। ਇੱਕ ਮੱਝ ਵਿਕਾਊ ਆ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਤੇ ਨੀਲੀ, ਪਿਓਰ ਨੀਲੀ ਹੈ, ਠੀਕ ਹੈ ਜੀ। ਬਿੱਲੀ ਮਨਕਣੀ ਅੱਖ ਆ, ਮਾਰਕਿੰਗ ਵੀ ਪੂਰੀ ਤੁਹਾਨੂੰ ਦਿਖਾਵਾਂਗੇ, ਪੂਰੀ ਗੱਲਬਾਤ ਕਰਾਂਗੇ, ਪੂਰਾ ਵੇਰਵਾ ਇਸ ਮੱਝ ਦਾ ਲਵਾਂਗੇ ਆਪਾਂ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪਨਗੋਟੇ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਮਾਂ ਪਤਾ ਲੱਗ ਜੂ ਦੋਸਤੋ ਹਜੇ ਕਿੰਨਾ ਕੁ ਬਾਕੀ ਹੈ ਸੂਣ ਦੇ ਵਿੱਚ, ਕੀ ਮੁੱਲ ਰਹਿਣ ਵਾਲਾ ਇਸ ਮੱਝ ਦਾ। ਸੋ ਜਿਹੜੇ ਵੀਰ ਸ਼ੌਕੀਨ ਆ, ਸ਼ੌਂਕ ਰੱਖਦੇ ਆ ਵੀ ਇਹੋ ਜਿਹਾ ਪਸ਼ੂ ਘਰ ਰੱਖਣਾ, ਠੀਕ ਹੈ ਜੀ, ਲੱਭ ਰਹੇ ਨੇ, ਉਹਨਾਂ ਲਈ ਅੱਜ ਤੋਹਫਾ ਚੀਜ਼ ਦਿਖਾਉਣੀ ਆ, ਠੀਕ ਹੈ ਜੀ। ਕੋਈ ਵੀਰ ਛੱਡ ਕੇ ਨਹੀਂ ਜਾਊਗਾ, ਠੀਕ ਹੈ ਜੀ। ਪਸ਼ੂ ਹਰ ਕੋਈ ਵੀਰ ਖਰੀਦਦਾ, ਪਰ ਅੱਜ ਜਿਹੜੀ ਆ ਦੋਸਤੋ ਇਹ ਚੀਜ਼ ਵੱਖਰੀ ਹੋਊਗੀ, ਠੀਕ ਹੈ ਜੀ। ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ ਵੀਰ ਸੁਖਦੇਵ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਸੁਖਦੇਵ ਸਿੰਘ, ਚਲੋ ਪਸ਼ੂ ਤਾਂ ਆਪਾਂ ਬਹੁਤ ਪਹਿਲਾਂ ਪਾਉਂਦੇ ਰਹੀਦਾ ਵੀਡੀਓ ਦੇ ਵਿੱਚ।
ਹਾਂਜੀ
ਅੱਜ ਆਪਣੇ ਘਰ, ਚਲੋ ਆਪਣੇ ਕਿੱਲੇ ਦੇ ਉੱਪਰ ਅੱਜ ਜਿਹੜੀ ਸ਼ਾਨ ਬਣੀ ਹੈ ਵਪਾਰ ਦੀ ਲਾਈਨ ਦੇ ਵਿੱਚ, ਤੁਹਾਡੇ ਕੋਲ ਇਹ ਮੱਝ ਆਈ ਆ ਤੇ ਪੂਰੀ ਆਪਣੇ ਸੱਜਣਾਂ ਦੇ ਨਾਲ ਡਿਟੇਲ ਇਹਦੀ ਸਾਂਝੀ ਕਰੀਏ ਆਪਾਂ ਵੀ।
ਹਾਂਜੀ ਹਾਂਜੀ। ਸੰਧੂ ਸਾਹਿਬ, ਇਸ ਰਵੇ ਦੇ ਵਿੱਚੋਂ ਆਪਾਂ ਪਹਿਲੋਂ ਅੱਜ ਤੋਂ ਕੋਈ 1 ਸਾਲ ਪਹਿਲੋਂ ਮੈਂਹ ਲੈ ਕੇ ਭੇਜੀ ਆ ਐਮਪੀ ਜਾਵਰੇ, ਐਮਪੀ ਜਾਵਰਾ ਸ਼ਹਿਰ।
ਠੀਕ ਹੈ ਜੀ।
ਉਹ 20 ਕਿੱਲੋ ਤੇ ਕਹਿ ਕੇ ਭੇਜੀ ਤੇ ਉਹ 24 ਲੀਟਰ ਦੁੱਧ ਦੇ ਰਹੀ ਆ। ਆਨਲਾਈਨ ਉਹਦੀ ਆਪਣੇ ਕੋਲ ਵੀਡੀਓ ਵੀ ਪਈ ਆ।
ਜੀ।
ਉਹਨੇ ਬੰਦੇ ਨੇ ਆਪਾਂ ਨੂੰ ਆਨਲਾਈਨ ਚਵਾਈ ਦੀ ਵੀਡੀਓ ਪਈ, 24 ਲੀਟਰ ਦੁੱਧ ਚੋ ਰਿਹਾ। ਕਈ ਭੈਣ ਭਰਾ ਸਿਫਾਰਿਸ਼ ਕਰਦੇ ਸੀ ਵੀ 20 ਲੀਟਰ ਵਾਲੀ ਸਾਨੂੰ ਮੱਝ ਲਿਆ ਕੇ ਦਿਓ।
ਬਿਲਕੁਲ ਜੀ ਬਿਲਕੁਲ।
ਇਹ ਦੂਸਰਾ ਸੂਆ ਵਾ, 18 ਲੀਟਰ ਦੀ ਆਪਾਂ ਗਾਰੰਟੀ ਘਰੋਂ ਲਿਖ ਕੇ ਦੇ ਦਿਆਂਗੇ, ਜਿਸ ਤਰ੍ਹਾਂ ਵੀ ਕੋਈ ਭੈਣ ਭਰਾ ਤਸੱਲੀ ਚਾਹੁੰਦਾ ਹੋਵੇ।
ਹਾਂਜੀ, ਠੀਕ ਹੈ ਜੀ। ਜੀ,
1 ਅਪ੍ਰੈਲ ਵਾਲੇ ਦਿਨ ਇਹਦੇ ਦਿਨ ਪੂਰੇ ਹੁੰਦੇ ਆ ਤੇ ਬਹੁਤ ਹੀ ਜਿਹਨੂੰ ਆਪਾਂ ਕਹਿ ਸਕਦੇ ਵੀ ਠੰਡੀ।
ਠੀਕ ਹੈ ਜੀ। ਹੂੰ
ਇੱਕ ਤਾਂ ਹੁੰਦਾ ਨਾ ਵੀ ਡੰਗਰ ਮਤਲਬ ਕਿ ਕੋਈ ਕਿਸੇ ਪੱਖ ਤੋਂ ਵੀ ਕੋਈ ਕਾਹਲਾ ਪੈਂਦਾ ਵਾ ਜਾਂ ਕੋਈ, ਉਹ ਵੀ ਇਹਦੇ ਵਿੱਚ ਚੀਜ਼ ਹੈ ਨਹੀਂ ਗੀ।
ਜੀ।
ਹਾਂ, ਮਤਲਬ
ਲਓ ਵੀ, ਸੋ ਖੂਬਸੂਰਤੀ ਜਿਹੜੀ ਦੋਸਤੋ ਲੋਹੜਿਆਂ ਦੀ ਖੂਬਸੂਰਤੀ ਆ, ਪੂਰੀ ਤੁਹਾਨੂੰ ਖੂਬਸੂਰਤੀ ਦਿਖਾਵਾਂਗੇ ਇਸ ਮੱਝ ਦੀ।
ਖੂਬਸੂਰਤੀ ਇੰਨੀ, ਹਾਂਜੀ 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 ਹਾਂਜੀ।
ਆਹ ਦੇਖਿਓ ਜਰਾ, ਠੀਕ ਆ ਜੀ। ਸੋ ਕੱਦ ਕਾਠ
ਸੰਧੂ ਸਾਹਿਬ, ਮੇਰਾ ਸ਼ੌਂਕ ਸੀ ਵੀ 20 ਕਿੱਲੋ ਵਾਲੀ ਮੈਂਹ ਫੇਰ ਕਿਸੇ ਭੈਣਾਂ ਭਰਾਵਾਂ ਨੂੰ ਦਈਏ।
ਆ, ਬਿਲਕੁਲ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਸੁਖਦੇਵ, ਪਿਛਲੀ ਬੈਕਗ੍ਰਾਉਂਡ ਇਹਦੀ ਵੀ ਆਪਾਂ ਜਾਣੀ ਪੁੱਛੀ ਉਹਨਾਂ ਤੋਂ ਵੀ ਕੀ ਸੀਗੀ।
ਇਹ ਸੰਧੂ ਸਾਹਿਬ ਮਤਲਬ ਪਹਿਲੇ ਸੂਏ ਨੇ 16 ਤੋਂ 17 ਲੀਟਰ ਦੁੱਧ ਦਿੱਤਾ ਵਾ।
ਪਹਿਲਣ ਨੇ।
ਪਹਿਲੇ ਨੇ, ਐਰਕੀ ਦੂਸਰਾ ਸੂਆ ਵਾ।
ਓਕੇ।
ਐਰਕੀ ਉਹਨਾਂ ਦੇ ਵੱਲੋਂ ਭੈਣਾਂ ਭਰਾ, ਉਹਨਾਂ ਵੱਲੋਂ ਘਰ ਵਾਲਿਆਂ ਵੱਲੋਂ ਤੇ ਇਹ ਆ ਵੀ 20 ਦਊਗੀ ਤੇ ਪਰ ਮੈਂ ਜਿਹੜੀ ਆ 18 ਲੀਟਰ ਦੀ ਗਰੰਟੀ ਭੈਣਾਂ ਭਰਾਵਾਂ ਨੂੰ ਲਿਖ ਕੇ ਦਊਂਗਾ।
18 ਕਿੱਲੋ ਦੀ।
ਹਾਂਜੀ।
ਲੈ ਵੀ।
ਮੂੰਹ ਫੜ ਲੇ ਕੋਈ, ਐਂ ਹੀ ਥੱਲੇ ਬਹਿ ਜੇ ਕੋਈ, ਕਰਮਾਂ ਵਾਲੀ ਨੂੰ ਵਿਚਾਰ ਨਹੀਂ ਗੀ ਇਹਨੂੰ।
ਹਾਂ, ਲਓ ਜੀ। ਸੋ ਦੋਸਤੋ ਉੱਚ ਕੁਆਲਿਟੀ ਦੀ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ, ਬਹੁਤ ਖੂਬਸੂਰਤੀ ਆ ਮੱਝ ਦੇ ਵਿੱਚ। ਸੋ ਝਲਕਾਂ ਮਾਰ-ਮਾਰ ਦਿਖਾਈ ਦੇ ਰਹੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਲੈਤਣਾ ਗਾਵਾਂ ਵਾਲਾ ਲੇਵਾ।
ਤੇ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਦੋਸਤੋ, ਜਿੱਦਾਂ ਆਪਾਂ HF ਵਹਿੜਾਂ ਦਾ ਅਡਰ ਦੇਖਦੇ ਆ।
ਹਾਂਜੀ,
ਵੈਸੇ ਵੀਰ ਸੁਖਦੇਵ, ਅਜੇ ਦਿਨ ਕਿੰਨੇ ਕੁ ਪਏ ਸੂਣ ਚ?
1 ਅਪ੍ਰੈਲ ਨੂੰ ਇਹਦੇ ਦਿਨ ਪੂਰੇ ਹੋਣੇ ਜੀ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਲੈ ਸਕਦੀ ਕਰਮਾਂ ਵਾਲੀ।
ਠੀਕ ਆ ਜੀ। ਸੋ ਕੱਦ ਵੀ ਦੋਸਤੋ ਕਾਫੀ ਸੋਹਣਾ, ਇੱਕ ਜੱਜਮੈਂਟ ਕਰਿਓ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡਾ ਕੱਦ ਆ ਤੇ ਸਿੰਗਲ ਹੱਡੀ ਦੇ ਵਿੱਚ ਆ, ਨੀਲੀ ਦੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਥੱਬਿਆਂ ਦੇ ਥੱਬੇ ਕਰਮਾਂ ਵਾਲੀ ਅੱਜ ਵਲੀ ਬੈਠੀ ਆ।
ਹਾਂਜੀ ਹਾਂਜੀ,
ਜੇਕਰ ਕੋਈ 5-6 ਦਿਨ ਹਜੇ ਵੈਸੇ ਐਸਟੀਮੇਟਡ ਪਏ ਆ ਦਿਨ ਪੂਰੇ ਹੋਣ ਦੇ ਵਿੱਚ, 5-6 ਦਿਨ ਹਜੇ ਬਾਕੀ ਆ।
ਰਹਿੰਦੇ ਆ ਜੀ, 5 ਕੁ ਦਿਨ ਰਹਿੰਦੇ ਆ ਜੀ। ਹਾਂਜੀ,
1 ਅਪ੍ਰੈਲ ਜਿਹੜੀ ਆ ਦੋਸਤੋ ਹਜੇ ਪੰਜਵਾਂ ਛੇਵਾਂ ਦਿਨ ਤੁਸੀਂ ਮੰਨ ਸਕਦੇ, 5-6 ਦਿਨ ਦਾ ਹਜੇ ਸਮਾਂ ਪਿਆ ਬਾਕੀ।
ਆਪਾਂ ਫੁਲਕਾਰੀ ਲਾ ਕੇ ਭੈਣਾਂ ਭਰਾਵਾਂ ਨੂੰ ਦਰਸ਼ਨ ਕਰਾ ਦਈਏ।
ਨਹੀਂ ਜੀ ਬਿਲਕੁਲ ਜੀ, ਵਿਖਾਈਏ ਪਿੱਠ ਪੁੱਠੇ ਤੋਂ।
ਹਾਂਜੀ ਹਾਂਜੀ, ਵਿਖਾਈਏ।
ਆਹ ਲਓ ਜੀ, ਸੋ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਆ ਵੇਖੋ ਜੀ, ਠੀਕ ਆ ਜੀ।
ਹਾਂਜੀ, ਤੇ ਇਹ ਵੀ ਗੱਲ ਆ ਸੰਧੂ ਸਾਹਿਬ ਵੀ ਕਈ ਮਈਆਂ ਦਾ ਹੁੰਦਾ ਵੀ ਐਵੇਂ ਕਾਹਲੇ ਪਈ ਜਾਣਾ, ਬਲੈਤਣਾ ਗਾਵਾਂ ਵਾਂਗੂ ਇਹਦੇ ਥੱਲੇ ਬਹਿ ਜਾਓ, ਕੁਛ ਕਰ ਲਓ, ਮੂੰਹ ਫੜ ਲਓ, ਇਹਨੂੰ ਕਰਮਾਂ ਵਾਲੀ ਨੂੰ ਕੋਈ ਵਿਚਾਰ ਹੀ ਨਹੀਂ।
ਹਾਂਜੀ ਲਓ ਜੀ।
ਹਾਂਜੀ
ਸੋ ਜਦੋਂ ਦੱਸਿਆ ਵੀਰ ਸੁਖਦੇਵ ਨੇ ਵੀ ਆਹ ਕੁਆਲਿਟੀ ਦੀ ਚੀਜ਼ ਆਈ ਆ ਤੇ ਭੈਣ ਭਰਾਵਾਂ ਸੱਜਣਾ ਦੇ ਸਾਹਮਣੇ ਪੇਸ਼ ਕਰਨੀ ਹੈ, ਤੇ ਦੋਸਤੋ ਇੱਕ ਖੁਸ਼ੀ ਹੋਈ ਆ ਵੀ ਵਾਕਈ ਕੋਈ ਚੀਜ਼ ਨਿਕਲੀ ਆ, ਠੀਕ ਆ ਜੀ।
ਹਾਂਜੀ, ਜਿਹੜਾ ਭੈਣ ਭਰਾ ਲੈ ਜਾਊਗਾ ਜੀ, 4 ਰੱਖਣ ਦੀ 3 ਰੱਖਣ ਦੀ ਲੋੜ ਨਹੀਂ, ਇੱਕ ਹੀ ਰੱਖੇ ਮੇਰਾ ਵੀਰ ਭਰਾ ਜਿੱਥੇ ਵੀ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ 5-5 6-6 ਕਿਲੋ ਦੁੱਧ ਚੋਣਾ ਕਰਮਾਂ ਵਾਲੀ ਨੇ, ਇੱਕ ਨੇ ਮੈਨੂੰ ਲੱਗਦਾ 18-20 ਲੀਟਰ ਭਰ ਦੇਣਾ।
ਮੈਂ ਇੱਕ ਨੇ ਦੇਣਾ ਜੀ, ਇੱਕ ਨੇ ਦੇਣਾ ਜੀ ਕਰਮਾਂ। ਬਹੁਤ ਹੀ ਫੇਰ ਠੰਡੀ, ਲੰਮਾ ਮਿਲਣ ਵਾਲੀ, ਇਹ ਵੀ ਨਾਲ ਗਰੰਟੀ ਵੀ ਲੰਮਾ ਮਿਲੂਗੀ।
ਲਓ ਜੀ, ਠੀਕ ਆ। ਸੋ ਇੱਕ ਵਾਰ ਤੁਹਾਨੂੰ ਮੈਂ ਜਿਹੜਾ ਦੋਸਤੋ ਸਾਰੇ ਬੰਨੇ ਥਣ ਲੇਵਾ ਜ਼ਰੂਰ ਦਿਖਾ ਦਾਂ, ਠੀਕ ਆ ਜੀ। ਆਹ ਦੇਖੋ ਜੀ, ਸੋ ਆਰਡਰ ਦੀ ਕੁਆਲਿਟੀ ਬਿਲਕੁਲ ਬਿਲਕੁਲ।
ਐਂ ਹੀ ਧਾਰਾਂ ਮਾਰੀ ਜਾਂਦੀਆਂ, ਗੰਨਿਆਂ ਵਰਗੀਆਂ ਧਾਰਾਂ ਆਉਂਦੀਆਂ ਜੀ, ਮੋਟੀਆਂ, ਇੰਨੀ ਭੋਲੀ ਆ।
ਵੇਣ ਵੇਖੋ ਦੋਸਤੋ ਕਾਫੀ ਸੋਹਣੀ ਆ, ਮੋਟੀ ਵੇਣ ਆ ਦੋ ਸਾਈਡਾਂ ਤੇ, ਬਾਕੀ ਥਣਾਂ ਦੀ ਸ਼ੇਪ।
ਹਾਂਜੀ, 3.5 ਤੋਂ ਸੰਧੂ ਸਾਹਿਬ 4 ਕਿੱਲੋ ਦੁੱਧ ਅਗਲੇ ਥਣਾਂ ਦਾ ਕੱਢੂਗੀ ਮੱਝ, 4 ਲੀਟਰ ਦੁੱਧ ਅਗਲਿਆਂ ਥਣਾਂ ਦਾ ਮੈਂਹ ਭਰੂਗੀ।
ਵਾਹ ਜੀ ਵਾਹ, ਠੀਕ ਹੈ ਜੀ, ਕਾਫੀ ਖੂਬਸੂਰਤ ਆ।
ਹਾਂਜੀ ਹਾਂਜੀ,
ਤੇ ਥੋੜਾ ਜਿਹਾ ਦੂਰੀ ਤੋਂ ਵੀ ਦਿਖਾ ਦਈਏ ਵੀਰਾਂ ਨੂੰ। ਆਹ ਲਓ ਜੀ, ਠੀਕ ਆ।
ਵਿਖਾਓ ਜੀ, ਵਿਖਾਓ।
ਸੋ ਵੱਡੇ ਪਿੱਠ ਪੁੱਠੇ ਦੇ ਵਿੱਚ ਆ ਦੋਸਤੋ, ਅੱਗੋਂ ਸਲੇਮਾ ਤੇ ਪਿੱਛੋਂ ਕਰਮਾਂ ਵਾਲੀ ਜਿਵੇਂ ਜਿਵੇਂ ਤੁਰੀ ਉਹਦੀ ਥੱਬਿਆਂ ਦੇ ਥੱਬੇ, ਠੀਕ ਆ ਜੀ।
ਹਾਂਜੀ ਹਾਂਜੀ,
ਅੱਗੋਂ ਸਲੇਮਾ, ਬਾਡੀ ਵੇਖੋਗੇ ਤੁਸੀਂ ਬੈਕ ਸਾਈਡ ਉਵੇਂ ਖੁੱਲਦੀ ਜਾਂਦੀ ਮਗਰ ਮਗਰ ਜਿਵੇਂ ਆਪਾਂ ਤੁਰੇ ਆਉਣੇ ਆ, ਠੀਕ ਆ।
ਇਦਾਂ ਜੀ, ਇਦਾਂ।
ਵੀ ਜਿਹੜੀ ਦੋਸਤੋ ਤਸੱਲੀ ਆ ਵੀ ਕੋਈ 18 ਲੀਟਰ ਇਹ ਕਰਮਾਂ ਵਾਲੀ ਕੱਢੂਗੀ 18 ਲੀਟਰ, ਠੀਕ ਆ।
ਹਾਂਜੀ, ਗਰੰਟੀ ਜੀ, ਗਰੰਟੀ। ਜਿੱਥੇ ਵੀ ਭੈਣ ਭਰਾ ਲੈ ਜੇ, ਆਪਾਂ 18 ਲੀਟਰ ਦੀ ਗਰੰਟੀ ਜਿਹੜੀ ਉਹਨੂੰ ਲਿਖਤੀ ਦੇਵਾਂਗੇ।
ਹਾਂ ਠੀਕ ਹੈ ਜੀ। ਅੱਛਾ ਵੀਰ ਸੁਖਦੇਵ, ਇਹਦਾ ਮੁੱਲ ਕੀ ਕਰਦੇ ਆ ਫਿਰ, ਲੈਣ ਦੇਣ ਕੀ ਰਹੂਗਾ
ਦੇਖੋ ਸੰਧੂ ਸਾਹਿਬ, ਮੁੱਲ ਤੇ ਨਾ ਮਤਲਬ ਆਪਾਂ ਇਹਦਾ ਜਿੰਨਾ ਵੀ ਕਰ ਲਈਏ ਓਨਾ ਹੀ ਥੋੜਾ, ਕਿਉਂ ਵੀ ਲੀਟਰ ਵਾਲੀ ਮੱਝ ਤੁਹਾਨੂੰ ਪਤਾ ਨਹੀਂ ਲੱਭਦੀ।
ਜੀ?
ਪਰ ਆਪਾਂ ਮੈਨੂੰ ਇਹ ਮੇਰਾ ਇੱਕ ਸ਼ੌਂਕ ਵਾ, ਪਿਤਾ ਪੁਰਖੀ ਆਪਣਾ ਇਹ ਕੰਮ ਚੱਲਦਾ ਆ ਰਿਹਾ ਤੀਸਰੀ ਪੀੜ੍ਹੀ ਤੋਂ।
ਜੀ
ਮੈਨੂੰ ਇਹ ਸ਼ੌਂਕ ਆ ਵੀ ਕੋਈ ਭੈਣ ਭਰਾ ਲੈ ਜੇ ਤੇ ਯਾਦ ਕਰੇ।
ਯਾਦ ਕਰੇ
ਮੁੱਲ ਦਾ ਵੀਰ ਜੀ ਕਿੰਨਾ ਮਰਜ਼ੀ ਮੰਗ ਲਈਏ, 1.5 ਲੱਖ ਆਪਾਂ ਇਹਦਾ ਮੁੱਲ ਕਰਾਂਗੇ, 1.45 ਦੀ ਇਹ ਦੇਣੀ ਆਪਾਂ।
1.45 ਦੀ।
ਹਾਂਜੀ, 18 ਲੀਟਰ ਦੁੱਧ ਮੈਂਹ ਦਊਗੀ।
ਲੈ ਵੀ ਹਾਂ
ਮੂੰਹ ਫੜ ਲੇ ਕੋਈ ਇਸ ਤਰ੍ਹਾਂ ਵੀਰ, ਐ ਨਹੀਂ ਵੀ ਮੂੰਹ ਫੜਨਾ ਤੇ ਬੰਦੇ ਘੋਲ ਕਰਨਾ ਪਊ, ਜੂੜ ਪਾਉਣਾ ਪਊ, ਐ ਹੀ ਮੂੰਹ ਫੜ ਲੇ।
ਹਾਂ ਮਿੱਠੀ ਆ ਲੈ ਵੀ, ਹੈ ਜੇ ਮਿੱਠੀ ਨਾ ਹੋਵੇ ਤਾਂ ਫਿਰ ਨੀਲੀ ਕਾਹਦੀ ਹੈ।
ਮਿੱਠੀ ਹੈ ਜੀ, ਐ ਹੀ ਮੂੰਹ। ਨਾ ਜੀ ਨਾ, ਨੀਲੀ ਕਾਹਦੀ ਫਿਰ।
ਲੈ ਵੀ ਦੋਸਤੋ ਕਰੋ ਚੈੱਕ, ਨਿਸ਼ਾਨੀਆਂ ਵੇਖ ਲਓ, ਕਰੈਕਟਰ ਵੇਖ ਲਓ, ਬਾਕੀ ਬਾਡੀ ਬਣਤਰ ਵੇਖ ਲਓ, ਲੰਬਾ ਧੋਣਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਇੱਕ ਵਾਰੀ ਮੈਂ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਵੀ ਥਣ ਲੇਵਾ ਦਿਖਾ ਦਾਂ ਵੀ ਕਿਸੇ ਪਾਸਿਓਂ ਕੋਈ ਵੀਰੇ ਇਹ ਨਾ ਕਹਦੇ ਵੀ ਵੇਖਣੋਂ ਰਹਿ ਗਿਆ ਚੀਜ਼।
ਲੰਬੇ ਥਣ ਆ, ਠੀਕ ਹੈ ਜੀ।
ਹਾਂਜੀ।
ਤਾਂ ਧੁੰਨ ਤੁਸੀਂ ਵੇਖੋ ਬਿਲਕੁਲ ਅੱਧੀ ਗਿੱਠ 'ਚ ਆਪਾਂ ਕਹਿ ਦਈਏ ਵੀ 4 5 5 6 ਇੰਚ ਲੰਬਾ ਧੁੰਨ ਆ, ਬਹੁਤ ਖੂਬਸੂਰਤ ਆ ਤੇ ਢਿੱਲਾਪਣ ਵੀ ਕਰਮ ਵਾਲੀ ਦੇ ਵਿੱਚ ਪੂਰਾ।
ਹਾਂਜੀ ਹਾਂਜੀ, ਤੂੰ ਪਿਓਰ ਰਵੇ ਦੀ ਮੈਂ ਜਿਹਨੂੰ ਕਹਿੰਦੇ ਆ ਜੀ। ਹਾਂਜੀ ਹਾਂਜੀ,
ਤੇ ਬਾਕੀ ਬਾਡੇ ਸਟਰਕਚਰ ਦੀ ਵੱਡੀ ਆ। ਮੈਨੂੰ ਲੱਗਦਾ ਵੀਰ ਸੁਖਦੇਵ ਕਿਸੇ ਵੀਰ ਨੇ, ਚਲੋ ਹਰ ਇੱਕ ਦਾ ਸ਼ੌਂਕ ਆ, ਚਲੋ ਇੰਨੇ ਕੁ ਪੈਸੇ ਲਾ ਕੇ ਕੋਈ ਵੀਰ ਅੱਗੇ ਬਰੀਡ ਤੇ ਕੰਮ ਕਰ ਲੂਗਾ, ਬੱਚੇ ਸੋਹਣੇ ਲੈ ਲੂਗੇ।
ਸੋਹਣੇ ਸੋਹਣੇ ਜੀ ਸੋਹਣੇ। ਇਹ ਪਿਛਲੇ ਸੂਏ ਵੀ ਸੰਧੂ ਸਾਹਿਬ ਇਹਦਾ ਮੈਂ 1.5 ਲੱਖ ਰੁਪਈਆ ਲਾਉਂਦਾ ਰਿਹਾ ਇਸ ਝੋਟੀ ਦਾ, ਉਹਨਾਂ ਨਹੀਂ ਸੀ ਦਿੱਤੀ।
ਅੱਛਾ ਜੀ,
ਐਰਕੀ ਕੋ ਤੁਹਾਨੂੰ ਪਤਾ ਬੱਚੇ ਬਾਹਰ ਬੂਰ ਨੂੰ ਜਾਈ ਜਾਂਦੇ ਲੋਕਾਂ ਦੇ, ਇਹ ਬਾਹਰ ਵਾਲਾ ਇੱਕ ਬੜਾ ਭੂਤ ਸਵਾਰ ਹੋਇਆ ਵਾ ਲੋਕਾਂ ਦੇ।
ਆਹਾ ਹਾ, ਬਿਲਕੁਲ ਜੀ, ਬਿਲਕੁਲ
ਚਲੋ ਬੱਚਿਆਂ ਦਾ ਹੁੰਦਾ ਵੀ ਪੜ੍ਹਾਈ ਲਿਖਾਈ ਕੀਤੀ ਬਾਹਰ ਨੂੰ, ਐਰਕੀ ਉਹਨਾਂ ਨੂੰ ਇਸ ਕਾਰਨ ਮੈਂ ਵੇਚਣੀ ਪਈ, ਮੈਂ ਉਹ ਕਿਸੇ ਮੁੱਲ ਵੀ ਨਹੀਂ ਸੀ ਦਿੰਦੇ।
ਬਿਲਕੁਲ
ਤੇ ਮੇਰਾ ਇਹ ਸ਼ੌਂਕ ਵੀ ਕਿਸੇ ਭੈਣ ਭਰਾ ਨੂੰ, ਜਿਸ ਤਰ੍ਹਾਂ ਹੁਣ ਤੇਰੀ ਵੀਡੀਓ ਦੂਰ ਤਾਈਂ ਚੱਲਦੀ ਆ, ਸੰਧੂ ਨਾਲ ਲੋਕ ਦੂਰ ਤਾਈਂ ਜੁੜੇ ਆ, ਤਾਂ ਮੈਂ ਨਾ ਕੋਈ ਵੀ ਭੈਣ ਭਰਾ ਲੈ ਜੇ ਤੇ 18-20 ਲੀਟਰ ਵਾਲੀ ਜਿਹੜੀ ਮੱਝ ਆ ਘਰ ਰੱਖੇ ਤੇ ਯਾਦ ਕਰੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਬੇਸ਼ੁਮਾਰ ਕੀਮਤੀ ਹੀਰਿਆਂ ਦਾ ਮੁੱਲ ਨਹੀਂ ਹੁੰਦਾ, ਕੋਈ ਮੁੱਲ ਨਹੀਂ ਹੁੰਦਾ, ਪਰ ਫਿਰ ਵੀ ਚਲੋ ਅੱਗੋਂ ਜਿਹੜੇ ਰੇਟ ਮਿਲੀ ਆ ਵਪਾਰ ਦੀ ਲੈਣਾ ਵੀਰ ਸੁਖਦੇਵ ਹੋਣਾ ਦੀ, ਕੋਈ ਆਪਦਾ ਜਲ ਪਾਣੀ ਲੈ ਕੇ ਪਸ਼ੂ ਸੇਲ ਕਰਨਾ ਪੈਂਦਾ, ਠੀਕ ਆ ਜੀ।
ਨਹੀਂ ਹੁੰਦਾ ਜੀ, ਨਹੀਂ ਹੁੰਦਾ। ਹਾਂਜੀ, ਵਪਾਰ ਦੀ ਹਾਂਜੀ
ਤੇ ਅੱਗੇ ਜਿਹੜੇ ਵੀਰ ਨੇ ਸਾਂਭਣੀਆਂ ਰੱਖਣੀਆਂ ਘਰੇ, ਸ਼ੌਂਕ ਆ ਵੀਰ ਦਾ ਵੀ ਬਰੀਡ ਤੇ ਕੰਮ ਕਰਨਾ, ਤੇ ਮੈਨੂੰ ਲੱਗਦਾ ਵੀ ਜਿਹੜੇ ਵੀਰ ਦੀ ਸਮਝ ਆ ਗਈ ਕੋਈ ਛੱਡ ਕੇ ਨਹੀਂ ਜਾਂਦਾ।
ਸੰਧੂ ਸਾਹਿਬ, ਇਹਦੇ ਚ ਜਿੰਨੀਆਂ ਸਿਫਤਾਂ ਕਰ ਲਈਆਂ ਉਹਨੇ ਹਨਾ ਵੀ ਕਈ ਡੰਗਰ ਹੁੰਦੇ ਨਾ ਪੂਛਾਂ ਮਾਰ ਕੇ ਲਿਬੜੀ ਜਾਣਾ।
ਆਹ
ਕੱਲ ਸ਼ਾਮਾਂ ਦੀ ਕਰਮਾਂ ਵਾਲੀ ਲਿਆਂਦੀ, ਲਿਬੜਨ ਦਾ ਵੀ ਨਹੀਂ ਪਤਾ ਵੀ ਲਿਬੜਨਾ ਕਿਵੇਂ, ਫੋਰਸ ਕਰਨਾ ਤੇ ਪਾਸੇ ਬਹਿਣਾ ਵਾ, ਜੂੰ ਨਹੀਂ ਵਿਗੜੀ ਇੱਕ ਜੀ, ਸਿਆਣਪ ਵੀ ਬਹੁਤ ਜ਼ਿਆਦੀ ਹੀਰਾ ਮਾਝਾ।
ਵੀ ਸਿਆਣਪ ਵੀ ਬਹੁਤ ਜ਼ਿਆਦੀ ਪਸ਼ੂ ਨੂੰ। ਲਓ ਵੀ ਭਰਾਵੋ, ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖੋ, ਠੀਕ ਆ ਜੀ।
ਹਾਂਜੀ ਹਾਂਜੀ,
ਵੇਖੋ ਬਹੁਤ ਕੁਦਰਤੀ ਕਹਿ ਲਓ ਚਾਹੇ ਰੱਬ ਦੀ ਬਣਾਈ ਚੀਜ਼ ਕਹਿ ਲਓ, ਬਹੁਤ ਜ਼ਿਆਦਾ ਖੂਬਸੂਰਤੀ ਆ ਕਰਮ ਵਾਲੀ ਦੇ ਵਿੱਚ।
ਰੱਬ ਦੀ ਬਣੀ। ਹਾਂਜੀ ਹਾਂਜੀ,
ਤੇ ਇਕੱਲੀ ਖੂਬਸੂਰਤੀ ਨਹੀਂ ਗੀ, ਬਾਕੀ ਕਰਤੂਤ ਵੀ ਬਹੁਤ ਚੰਗੀ ਰਹੂਗੀ, ਚੰਗਾ ਗੁਣ ਰਹੂਗਾ, ਚੰਗਾ ਦੁੱਧ ਸ਼ਮਤਾ ਰਹੂਗੀ।
ਬਹੁਤ ਚੰਗੀ ਜੀ, ਬਹੁਤ। ਹਾਂਜੀ
ਬਾਕੀ ਫੁੱਲ ਵੱਡੀ ਹਾਈਟ ਆ ਮੇਰਾ ਵੀਰ, ਜਿਸ ਨੇ ਵੀ ਖਰੀਦਣੀ ਆ ਇਹ ਮੰਨ ਕੇ ਤੁਸੀਂ ਸੌਦਾ ਕਰਿਓ ਵੀ ਫੁੱਲ ਵੱਡੀ ਹਾਈਟ ਆ।
ਹਾਂਜੀ,
ਨੀਲੀ ਦੇ ਜਾਂ niliravi ਦੀ ਆਪਣੀਆਂ ਮੱਝਾਂ ਦੇਖਦੇ ਆ ਵੀ ਉਹਦੇ ਵਿੱਚ ਪੂਰੀ ਵੱਡੀ ਹਾਈਟ।
ਤੇ ਇਹ ਜਿਹੜੇ ਸ਼ਿੰਗਾਰ ਹੀ ਰਹਿੰਦੇ ਨਾਲ ਹੀ ਦਿੱਤੇ ਜਾਣਗੇ ਸੰਧੂ ਸਾਹਿਬ, ਇਹ ਨਹੀਂ ਵੀ ਕਰਮਾਂ ਵਾਲੀ ਤੋਂ ਲਾ ਲਿਆ ਜਾਊਗਾ, ਇਸੇ ਤਰ੍ਹਾਂ ਪਈ ਜਾਊ ਜੀ, ਪਈ ਜਾਊ ਭੈਣ ਭਰਾ ਦੇ ਸਾਰਾ ਕੁਝ ਹੀ ਇਦਾਂ ਜਾਊਗਾ, ਇਦਾਂ ਜਾਊਗਾ ਜੀ ਹੀਰਿਆਂ ਦੇ।
ਲਓ ਜੀ, ਇਹ ਵੀਰ ਸੁਖਦੇਵ ਫਿਰ ਫੁਲਕਾਰੀ ਇਸੇ ਤਰ੍ਹਾਂ ਪਾ ਕੇ ਘਰੋਂ ਆਪਾਂ ਤੋਰਨੀ ਹੈ, ਵਿਦਾ ਕਰਨੀ ਆ, ਵਿਦਾ ਵੀ ਕਰਨੀ ਹੈ ਫੁਲਕਾਰੀ ਫੁਲਕੂਰੀ ਪਾ ਕੇ। ਲੈ ਵੀ ਠੀਕ ਆ ਜੀ, ਸ਼ੌਂਕ ਵਾਲੀ ਚੀਜ਼ ਆ ਦੋਸਤੋ, ਸ਼ੌਂਕ ਵਾਲੀ ਚੀਜ਼ ਨੂੰ ਬਿਲਕੁਲ ਮਾਣ ਸਨਮਾਨ ਦੇ ਕੇ ਪੂਰਾ ਜਿਹੜਾ ਵਿਦਾ ਕੀਤਾ ਜਾਊਗਾ।
ਹਾਂਜੀ, ਇਹ ਵੀ ਹੀਰੇ ਦੀ ਪਰਖ ਸੁਨਿਆਰਾ ਹੀ ਜਾਣਦਾ ਵਾ, ਜਿਹੜਾ ਕੋਈ ਇਹਦੇ ਬਾਰੇ ਜਾਣਦਾ ਉਹਨੇ 15 ਮਿੰਟ ਨਹੀਂ ਲੱਗਣ ਦੇਣੇ। ਉਦੋਂ ਜਿਹੜੀ ਆਪਾਂ ਵੀਡੀਓ ਪਾਈ ਸੀ 11:30 ਲੋਡ ਕੀਤੀ ਸੀ ਤੇ 12 ਵਜੇ ਸਾਰਾ ਮਾਲ ਅੱਧੇ ਘੰਟੇ 'ਚ ਵਿਕ ਗਿਆ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹਦੀ ਵੀ ਜਿਹੜਾ ਸੁਨਿਆਰਾ ਪਰਖ ਕਰਨ ਜਾਣਦਾ ਆ ਉਹਨੇ ਮਿੰਟ 'ਚ ਕਰ ਲੈਣੀ ਹੈ ਜੀ।
ਹਾਂ, ਬਾਕੀ ਵੀਰ ਸੁਖਦੇਵ ਤੁਹਾਡਾ ਮੁੱਲ ਵੀ ਜਾਇਜ਼ ਆ, ਮੈਨੂੰ ਲੱਗਦਾ ਵੀ ਆਪਣੇ ਜਿੰਨੇ ਵੀ ਭੈਣ ਭਰਾ ਜੁੜੇ ਆ ਇਹੋ ਜਿਹੀ ਕੁਆਲਿਟੀ ਵੇਖ ਕੇ ਤੇ ਮੁੱਲ ਨੂੰ ਇਹ ਨਹੀਂ ਆਖਣਗੇ ਵੀ ਅਨਬੈਲੈਂਸ ਆ, ਵੀ ਬੈਲੈਂਸ ਮੁੱਲ ਆ ਤੁਹਾਡਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਸੰਧੂ ਸਾਹਿਬ ਬੜੀ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ, ਘਰ ਦੀ ਤੂੜੀ ਘਰ ਦੇ ਪੱਠੇ ਆ, ਕੋਈ 2-4 ਹਜ਼ਾਰ ਬਣੇ, ਇਹ ਨਹੀਂ ਵੀ ਉਵੇਂ ਦੇਈ ਜਾਂਦਾ, ਮੈਂ ਲੈਣਾ ਵੀ ਕਮਾਈ ਵੀ ਕਰਦਾ ਪਰ ਜਾਇਜ਼।
ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਪੂਰੀ ਟੌਪ ਕੁਆਲਿਟੀ ਦੀ ਇਹ ਨੀਲੀ ਦੀ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾਤੀ ਆ। ਅੱਗੇ ਕੁਦਰਤ ਦੇ ਹੱਥ ਵੱਸ ਆ, ਲੈਣੇ ਦੇਣੇ ਮੁਕੱਦਰ ਨੇ, ਜਿੰਨੀ ਕੋਈ ਚੰਗੀ ਸੇਵਾ ਕਰ ਲੂਗਾ, ਪਤਾ ਨਹੀਂ ਵੀਰ ਸੁਖਦੇਵ ਨੇ 18 ਕਹਿ ਤਾਂ ਇਹਨੇ 20 ਨਹੀਂ ਚਵਾ ਦੇਣਾ।
ਕੁਦਰਤ ਦੀ ਮੁਕੱਦਰ ਜੀ ਸਵਾਲ ਨਹੀਂ ਜਵਾਬ।
ਇਸ ਕਰਕੇ ਮੇਰਾ ਵੀਰ ਭਰਿਆ ਭਾਡਾ, ਠੀਕ ਆ ਜੀ। ਤੇ ਜੋ ਮੇਰੇ ਵੀਰ ਕਿਸੇ ਨੇ ਤਸੱਲੀ ਕਰਨੀ, ਆਣ ਕੇ ਨਰਕ ਪਰਖ ਕਰਨੀ ਹੈ, ਵੇਖਣੀ ਹੈ, ਤੇ ਪਿੰਡ ਪਨਗੋਟੇ ਵਿਜ਼ਿਟ ਕਰਨੀ ਪੈਣੀ ਆ ਤੁਹਾਨੂੰ।
ਹਾਂਜੀ, ਐਨ ਹਾਂਜੀ
ਨੇੜੇ ਪੱਟੀ ਸ਼ਹਿਰ ਆ, ਤਹਿਸੀਲ ਵੀ ਪੱਟੀ ਆ।
ਹਾਂਜੀ ਹਾਂਜੀ,
ਤੇ ਵੀਰ ਸੁਖਦੇਵ ਦੇ ਨੰਬਰ ਆਪਾਂ ਲੈ ਲੈਂਦੇ ਆ। ਸੁਖਦੇਵ ਭਾਈ ਨੰਬਰ ਬੋਲ ਦਈਏ
ਨੰਬਰ 9779829203, 9779829203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਅੱਜ ਫਿਲਹਾਲ ਇੱਕ ਨਗੀਨਾ ਤੁਹਾਨੂੰ ਦਿਖਾਉਣਾ ਸੀ ਵੀ ਟੌਪ ਕਲਾਸ ਦਾ ਇਹ ਨਗੀਨਾ ਸੀਗਾ।
ਹਾਂਜੀ।
ਬਾਕੀ ਜਿਹੜੇ ਵੀਰ ਦੇ ਹਿੱਸੇ ਆ, ਜਿਹੜੇ ਵੀਰ ਦੇ ਘਰ ਦਾ ਸ਼ਿੰਗਾਰ ਬਣੂਗਾ ਤੇ ਉਹਨੂੰ ਵੀ ਲੱਖ ਲੱਖ ਵਧਾਈ ਹੋਊਗੀ, ਠੀਕ ਹੈ ਜੀ। ਸੋਹਣੀ ਮੱਝ ਆ, ਆਓ ਆਪਣੀ ਤਸੱਲੀ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।